ਮੈਂ ਡਾਕਟਰ ਕੁਨਿਕਾ, ਆਮ ਆਦਮੀ ਕਲੀਨਿਕ ਉਗੋਕੇ ਵਿਖੇ ਬਤੌਰ ਮੈਡੀਕਲ ਅਫਸਰ 1 ਸਾਲ ਤੋਂ ਕੰਮ ਕਰ ਰਹੀ ਹਾਂ। ਇੱਥੇ ਮਰੀਜ਼ਾਂ ਨੂੰ ਆਮ ਬਿਮਾਰੀਆਂ ਦੀਆਂ ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ ਨੇ। ਸਾਡੇ ਕੋਲ ਲਗਭਗ ਹਰ ਰੋਜ਼ ਦੀ OPD 40 ਤੋਂ 50 ਪੇਸ਼ੈਂਟ ਦਵਾਈ ਲੈਣ ਆਉਂਦੇ ਨੇ। ਸਾਰਿਆਂ ਨਾਲੋਂ ਪਹਿਲਾਂ ਤਾਂ ਮਰੀਜ਼ ਆ ਕੇ ਕਲੀਨਿਕਲ ਅਸਿਸਟੈਂਟ ਦੇ ਟੈਬ 'ਤੇ ਐਂਟਰੀ ਕਰਵਾਉਂਦਾ ਹੈ। ਕਲੀਨਿਕਲ ਅਸਿਸਟੈਂਟ ਦੁਆਰਾ ਐਂਟਰੀ ਕਰਨ ਤੋਂ ਬਾਅਦ ਮਰੀਜ਼ ਆਪਣਾ ਮੇਰੇ ਕੋਲ ਡਾਕਟਰ ਡੈਸਕ 'ਤੇ ਆਉਂਦਾ ਹੈ। ਡਾਕਟਰ ਡੈਸਕ 'ਤੇ ਮਰੀਜ਼ ਦੀਆਂ ਪਿਛਲੀਆਂ ਰਿਪੋਰਟਾਂ ਦੇਖਣ ਅਨੁਸਾਰ ਅਤੇ ਉਹਦੀ ਤਕਲੀਫ ਜਾਣੇ ਅਨੁਸਾਰ ਮੈਂ ਪਹਿਲਾਂ ਆਰਜ਼ੀ ਤੌਰ 'ਤੇ ਦਵਾਈ ਦੇ ਦਿੰਦੀ ਹਾਂ ਅਤੇ ਫਿਰ ਮੇਰੇ ਵੱਲੋਂ ਲੋੜ ਅਨੁਸਾਰ ਉਹਨਾਂ ਨੂੰ ਟੈਸਟ ਪ੍ਰਿਸਕ੍ਰਾਈਬ ਕੀਤੇ ਜਾਂਦੇ ਹਨ। ਉਹਨਾਂ ਨੂੰ ਪੱਕੇ ਤੌਰ 'ਤੇ ਦਵਾਈ ਪ੍ਰਿਸਕ੍ਰਾਈਬ ਕਰ ਦਿੰਦੀ ਹਾਂ, ਜੋ ਉਹਨਾਂ ਦੀ ਬਿਮਾਰੀ ਦੇ ਹਿਸਾਬ ਨਾਲ ਹੁੰਦੀ ਹੈ। ਸਾਡੇ ਕੋਲ ਇੱਥੇ 38 ਤਰ੍ਹਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇੱਥੇ ਕਾਫੀ ਟੈਸਟ ਜਿਹੜੇ ਬਾਹਰ ਬਹੁਤ ਮਹਿੰਗੇ ਹੁੰਦੇ ਹਨ, ਉਹ ਬਿਲਕੁਲ ਮੁਫਤ ਕੀਤੇ ਜਾਂਦੇ ਹਨ।
ਮੈਂ ਸਰਪੰਚ ਰਾਮ ਸਿੰਘ, ਪਿੰਡ ਉਗੋਕੇ, ਤੇ ਮੈਂ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਮੇਰੇ ਪਿੰਡ ਦੇ ਵਿੱਚ ਕਲੀਨਿਕ ਮੁਹੱਲਾ ਖੋਲ੍ਹਿਆ ਗਿਆ ਜੀ। ਤੇ ਮੇਰੇ ਪਿੰਡ ਦੇ ਹਰ ਵਰਗ ਨੂੰ ਇਹਦੀ ਇੰਨੀ ਕੁ ਜ਼ਿਆਦਾ ਸਹੂਲਤ ਹੈ ਵੀ ਹਰ ਇੱਕ ਬੰਦਾ ਇਸ ਚੀਜ਼ ਤੋਂ ਖੁਸ਼ ਆ ਜੀ। ਪੈਸਾ ਹੈ ਜਾਂ ਨਾ ਹੈ, ਇਹ ਮੇਰੇ ਪਿੰਡ ਦੇ ਵਿੱਚ ਕਲੀਨਿਕ ਮੁਹੱਲਾ ਖੋਲ੍ਹਿਆ ਗਿਆ, ਬਿਲਕੁਲ ਫ੍ਰੀ ਹੈ ਜੀ, ਕੋਈ ਪੈਸਾ ਨਹੀਂ। ਹਰ ਬਿਮਾਰੀ ਦਾ ਇਲਾਜ ਇੱਥੇ ਬਿਲਕੁਲ ਫ੍ਰੀ ਕੀਤਾ ਜਾਂਦਾ। ਤੇ ਇੱਥੋਂ ਹਰ ਇੱਕ ਬੰਦਾ ਵਧੀਆ ਟ੍ਰੀਟਮੈਂਟ ਲੈ ਕੇ ਆਪਣੇ ਸਿਹਤਯਾਬੀ ਲਈ ਵਾਪਸ ਜਾਂਦਾ ਜੀ।
ਅੰਤ ਵਿੱਚ ਮੈਂ ਪੰਜਾਬ ਸਰਕਾਰ ਅਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਆਮ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਵਧੀਆ ਮੌਕਾ ਦਿੱਤਾ ਹੈ।